ਲਓ ਜੀ ਕਿਸਾਨ ਵੀਰੋ, ਆਪਾਂ ਆ ਗਏ ਸਰਪੰਚ ਸਾਹਿਬ ਦੇ ਨਾਲ ਅੰਦਰ ਤੇ Digitrac, ਇਹਦਾ ਕਨਸੈਪਟ ਦੂਸਰੇ ਟਰੈਕਟਰ ਨਾਲ ਅਲੱਗ ਆ, ਕਲਰ ਵੀ ਅਲੱਗ ਆ। ਇਹ ਕਿੰਨੇ HP sarpanch ਸਾਹਿਬ ਆਪਣਾ ਟਰੈਕਟਰ ਹੈ?
ਇਹ ਕੈਟਾਗਰੀ ਉਹੀ ਆ 60 HP ਵਾਲੀ।
60 HP?
ਹਾਂ।
ਠੀਕ ਹੈ ਜੀ।
ਠੀਕ ਹੈ ਨਾ।
ਤੇ ਇਹ ਕਿੰਨੇ ਸਿਲੰਡਰ ਚ ਆ ਜਾਂਦਾ ਜੀ?
ਇਹ ਚਾਰ ਸਿਲੰਡਰ ਆ।
ਚਾਰ ਸਿਲੰਡਰ।
ਚਾਰ।
ਇਹਦਾ ਪੂਰਾ ਨਾਮ ਆਪਾਂ ਕੀ ਲੈ ਸਕਦੇ ਹਾਂ? Digitrac
PP 46i।
46i।
ਇਹ ਜਿਹੜਾ ਆਰਸੀਆਂ ਦਾ ਫੰਡਾ ਜਾਂ CRD ਵਾਲੇ ਫੰਡੇ ਕਰਕੇ ਨਾ, ਸਾਰੇ ਹੀ ਟਰੈਕਟਰਾਂ ਨੇ ਚੇਂਜ ਕਰਤਾ।
ਹਾਂਜੀ ਹਾਂਜੀ।
ਇਹ PP 51 ਹੀ ਆ।
ਠੀਕ ਹੈ ਜੀ।
ਠੀਕ ਹੈ।
ਹੈ PP 51 ਹੀ ਹੈ। ਤੇ ਇਹਦੀ ਆਪਾਂ ਜੇ ਖੂਬੀਆਂ ਇਹਦੀਆਂ ਦੱਸਣੀਆਂ ਹੋਣ, ਚਾਰ ਸਿਲੰਡਰ ਆ ਤੇ ਮਾਈਕਰੋ ਪੰਪ 'ਚ ਹੀ ਆਊਗਾ?
ਮਾਈਕਰੋ ਪੰਪ ਚ।
ਠੀਕ ਹੈ ਜੀ। ਤੇ ਜਿਵੇਂ ਆਪਣੇ ਦੂਜੇ ਟਰੈਕਟਰ ਆ ਡੀਜੀ ਇਹ ਪਾਵਰ ਟਰੈਕ, ਉਹ ਆਉਂਦੇ ਨੀਲੇ 'ਚ, Digitrac ਆਪਾਂ ਨੂੰ ਕਾਲੇ 'ਚ ਹੀ ਮਿਲੂਗਾ?
Digitrac ਦੇ ਪਹਿਲਾਂ ਤਿੰਨ ਰੰਗ ਦਿੰਦੇ ਸੀ, ਆਪਾਂ ਤਾਂ ਡੀਲਰਸ਼ਿਪ ਨਵੀਂ ਲਈ ਆ।
ਹਾਂਜੀ।
ਹੁਣ ਕੰਪਨੀ ਨੇ ਕੀ ਕੀਤਾ ਵੀ ਉਦੋਂ ਆਨਲਾਈਨ ਇੱਕ ਮਤਲਬ ਟਰਾਇਲ ਕਰਕੇ ਵੇਖਿਆ
ਠੀਕ ਹੈ ਜੀ।
ਵੀ ਕੀ ਆਨਲਾਈਨ ਟਰੈਕਟਰ ਡੀਲਰ ਛੱਡ ਕੇ ਸਾਡਾ ਟਰੈਕਟਰ ਸੇਲ ਹੁੰਦਾ।
ਰਿਸਪੌਂਸ। ਅੱਛਾ ਜੀ।
ਉਹਦੇ ਕਰਕੇ ਇਹਨਾਂ ਨੇ ਟਰੈਕਟਰ ਐਸਕੌਰਟ ਪਾਵਰ ਟਰੈਕ ਹੀ ਆ।
ਓਕੇ।
ਬੜਾ ਵੱਡਾ ਭੁਲੇਖਾ ਤੇ ਲਾਈ ਲੱਗ ਪੁਣਾ। ਇੱਥੇ ਟਰੈਕਟਰ ਖੜਿਆਂ ਤੋਂ ਅਜੇ ਦੋ ਹੀ ਦਿਨ ਹੋਏ ਆ, ਕਸਟਮਰ ਆਉਂਦਾ ਯਾਰ Digitrac ਚ ਨਹੀਂ ਫੋਰ ਵੀਲ ਆਉਂਦਾ।
ਹੈਗਾ। ਹਾਂਜੀ। ਅੱਛਾ।
ਠੀਕ ਆ।
ਹਾਂ।
ਦੋ ਤਿੰਨ ਚੀਜ਼ਾਂ ਦਾ ਫਰਕ ਹੈ, ਇੱਕ ਕਲਰ ਦਾ ਫਰਕ ਹੋ ਗਿਆ, ਇੱਕ ਇਹਨੂੰ ਆ ਹਿੱਸਾ ਗਲੋਬਲ ਆਉਂਦਾ, JCB ਟਾਈਪ ਗਲੋਬਲ ਹਿੱਸਾ ਆਉਂਦਾ ਇਹਦੇ ਤੇ।
ਹੂੰ। ਹਿੱਸਾ ਤਾਂ ਨਾ ਮੈਂ ਹੂੰ।
ਜੋ ਮਰਜ਼ੀ ਤੁਸੀਂ ਲੋਡਰ ਭਾਰੇ ਤੋਂ ਭਾਰਾ, ਹੈਵੀ ਤੋਂ ਹੈਵੀ ਲਾ ਲਓ, ਕੁਛ ਲਾ ਲਓ। ਤੇ ਤੀਜਾ ਇਹਦਾ ਏਅਰ ਕਲੀਨਰ ਹੈ, ਸੁੱਕਾ ਆ, ਜਿਹੜਾ ਟਰੱਕ ਨੂੰ ਆਉਂਦਾ, ਉਹ ਆਟੋ ਕਲੀਨ ਕਰਦਾ।
ਓਕੇ। ਅੱਛਾ।
ਇਹਦੇ ਮੋਟਰ ਲੱਗੀ ਹੋਈ ਆ। ਇਹ ਤਿੰਨ ਚੀਜ਼ਾਂ ਦਾ ਫਰਕ ਆ।
ਠੀਕ ਹੈ ਜੀ।
ਹਾਂ, ਕੋਈ ਫਰਕ ਹੈ, ਪਾਵਰ ਟਰੈਕ ਹੀ ਆ ਜਿਹੜਾ ਐਸਕੌਰਟ ਦਾ ਨੰਬਰ 1 ਬ੍ਰਾਂਡ ਆ, ਉਹੀ ਹੈ।
ਇਹ ਉਹੀ ਹੈ।
ਹਾਂ,
ਤੇ ਇਹਦਾ ਹਿੱਸਾ ਮੈਂ ਆਪ ਹੀ ਗੱਲ ਕਰਨ ਲੱਗਾ ਸੀ, ਤੁਸੀਂ ਦੱਸ ਹੀ ਦਿੱਤਾ ਆਪਣੇ ਵੀਰਾਂ ਨੂੰ। ਇਹ ਤਾਂ ਇੰਨਾ ਮੈਂ ਕਹਿੰਦਾ ਹਿੱਸਾ ਨਿੱਗਰ ਤਾਂ ਅਜੇ ਤੱਕ ਕਦੇ ਦੇਖਿਆ ਹੀ ਨਹੀਂ ਆਪਾਂ।
ਇਹ ਇੱਕ ਤੇ ਇਹਨਾਂ ਨੇ ਜਿਹੜੇ ਲੋਡਰ ਲਾਉਂਦੇ ਆ, ਕਿਉਂਕਿ ਲੋਡਰ ਜ਼ਿਮੀਂਦਾਰ ਵੀ ਲਵਾਉਂਦੇ ਆ ਤੇ ਲੋਡਰ ਜਿਹੜੇ ਕਮਰਸ਼ੀਅਲ ਵਾਲੇ ਉਹ ਵੀ ਲਵਾਉਂਦੇ ਆ।
ਹੂੰ। ਉਹ ਵੀ ਲਾਉਂਦੇ, ਬਹੁਤ ਜ਼ਰੂਰਤ ਅੱਜ ਸਮੇਂ ਦੇ ਹਿਸਾਬ ਨਾਲ।
ਠੀਕ ਆ। ਇੱਕ ਜਿਹੜੇ ਕਮਰਸ਼ੀਅਲ ਟਰੈਕਟਰ ਚੱਲਦੇ, ਜਿਵੇਂ ਹੁਣ ਅੱਗੇ ਤਾਂ ਆਪਾਂ 11 ਫੁੱਟੀ ਟਰਾਲੀ ਨੂੰ ਫੁੱਟ ਕੁ ਵਿੱਢ ਲਾ ਕੇ ਕਹਿਣਾ ਬੜਾ ਝੋਨਾ ਪਾ ਲਿਆ, ਕਿੱਲੇ ਦਾ ਪੈ ਗਿਆ।
ਹਾਂ ਹਾਂ,
ਹੁਣ 14, 16, 18 ਫੁੱਟੇ ਟਰਾਲੇ ਆ, 3-3 ਫੁੱਟੇ ਵਿੱਢ ਆ, ਟਰੈਕਟਰ ਚੱਕ ਕੇ ਵੱਜਦਾ, ਕਈ ਵਾਰੀ ਹਿੱਸਾ ਹੀ ਖਿੱਲਰ ਜਾਂਦਾ।
ਇਹ ਆਮ ਗੱਲਾਂ ਹੋ ਗਈਆਂ ਹੁਣ। ਵੱਜਦਾ। ਹਾਂ,
ਇਹਦੇ ਉਹ ਪ੍ਰੋਬਲਮ ਆਉਣ ਤੋਂ ਇਹਨਾਂ ਨੇ ਬਿਲਕੁਲ ਸਾਰਾ ਕੁਛ ਇਹਨੂੰ ਇੱਕ ਨਾ ਝੋਟਾ ਟਰੈਕਟਰ ਬਣਾਤਾ, ਜਿਹੜਾ ਤਕੜਾ ਪਿੰਡ 'ਚ ਝੋਟਾ ਪਾਲਿਆ ਹੁੰਦਾ ਸੀ ਨਾ, ਉਹ ਚੀਜ਼ ਹੈ।
ਵੀ ਜੇ ਕਿ ਹਾਂ ਹਾਂ, ਵਾਕਿਆ ਇਹਦਾ ਸਿਸਟਮ ਇਹਦਾ ਉਹੀ ਹੈ।
ਹਾਂ ਹਾਂ,
ਇਹਦਾ ਅਗਲਾ ਹਿੱਸਾ ਤਾਂ ਜਿਵੇਂ ਆਪਾਂ ਲੋਡਰ ਲਾਉਣਾ ਉਹ ਤੋਂ ਬਦਲਣ ਦੀ ਲੋੜ ਨਹੀਂ, ਪਿਛਲੇ ਹਿੱਸਾ ਵੀ ਮਜ਼ਬੂਤ ਹੈ ਕਿਵੇਂ ਆ?
ਲੋੜ ਹੀ ਨਹੀਂ ਯਾਰ। ਇਹਦਾ ਪਤਾ ਨਹੀਂ ਕੀ ਸੋਚ ਕੇ ਕਿੱਥੇ ਬਹਿ ਕੇ ਬਣਾਉਂਦੇ ਆ।
ਹਾਂਜੀ ਹਾਂ
ਹਰੇਕ ਇਹਦਾ ਹੱਡ ਪੈਰ, ਹੱਥ ਪੈਰ ਜੋ ਵੀ ਵੇਖ ਲਾ, ਜਿਵੇਂ ਆਪਾਂ ਕਹਿੰਦੇ ਬੜੇ ਖੁੱਲੇ ਹੱਡਾਂ ਦਾ ਬੰਦਾ ਹਨਾ, ਇਹਦੇ ਹਰੇਕ ਚੀਜ਼ ਹੀ ਜਿਹੜੀ ਆ ਸਟਰੋਂਗ ਤੋਂ ਸਟਰੋਂਗ ਹੀ ਲਾਤੀ ਇਹਨਾਂ ਨੇ।
ਹਾਂ, ਮਜ਼ਬੂਤ ਤੋਂ ਆਪਾਂ ਪਿੱਛੋਂ ਹੀ ਵਿਖਾ ਹੀ ਦਈਏ।
ਹਾਂ, ਪਿੱਛੋਂ ਆ ਜਾਓ ਤੁਸੀਂ ਵੇਖੋ।
ਅੱਜ ਨਾ ਸਾਨੂੰ ਰੱਬ ਨੇ, ਵਾਹਿਗੁਰੂ ਨੇ, ਚਲੋ ਉਹਦੀ ਰਜ਼ਾ, ਆਪਾਂ ਦੁਬਾਰਾ ਉਹ ਵੀਡੀਓ ਸ਼ੂਟ ਕਰਾਂਗੇ।
ਲੈਫਟ। ਹਾਂ,
ਤੇ
ਇਹ ਹੁਣ ਆ ਜਿਹੜਾ ਇਹਦਾ, ਚਲੋ ਅੱਜ ਮੀਂਹ ਤੋਂ ਅੰਦਰ ਕਰਨਾ ਪਿਆ ਆਪਾਂ ਨੂੰ।
ਹਾਂਜੀ ਹਾਂਜੀ
ਹੁਣ ਜਿਹੜਾ ਇਹਦਾ ਪਿਛਲਾ ਹਿੱਸਾ ਆ, ਕਿਸੇ ਟਰੈਕਟਰ ਦੇ ਇੰਨਾ ਸਟਰੋਂਗ ਨਹੀਂ ਆਉਂਦਾ, ਕਿਉਂਕਿ ਰੇਤਾ 'ਚ ਸੋਨਾਲੀਕਾ ਜਾਂ ਮਹਿੰਦਰਾ ਮੰਨੇ ਹੋਏ ਸੀਗੇ, ਇਹਨੇ ਆ ਕੇ ਫੇਲ ਕਰਤਾ ਸਾਰਾ।
ਹਾਂਜੀ, ਹੂੰ ਹੂੰ ਹੂੰ
ਜਿੰਨੇ ਰੇਤਾ ਵਾਲੇ ਕਮਰਸ਼ੀਅਲ ਵਾਲਿਆਂ ਨਾਲ ਮੇਰੀ ਗੱਲ ਹੋਈ ਨਾ, ਉਹ ਕਹਿੰਦੇ ਵੀ ਇਹਦੀ ਅੱਜ ਤਾਈਂ ਕਦੇ ਟਿਊਬ ਨਹੀਂ ਖਿੱਲਰੀ, ਸਾਰਿਆਂ ਦੀ ਖਿੱਲਰ ਜਾਂਦੀ।
ਹੂੰ ਹੂੰ, ਵੀ ਇੰਨਾ ਜ਼ਿਆਦਾ ਸੋਲਿਡ।
ਠੀਕ ਆ ਜੀ, ਸੋਲਿਡ ਆ ਬਹੁਤ ਜ਼ਿਆਦਾ, ਦਿਖਦਾ ਹੀ ਆ ਆਪਾਂ ਨੂੰ, ਮੋਟਾਈ ਤੋਂ ਹਰੇਕ ਚੀਜ਼ ਤੋਂ ਦਿਖਦਾ ਹੀ ਆ।
ਹੂੰ ਹੂੰ, ਉਹ ਨਾ ਲਾਈਟ ਦੀ ਪ੍ਰੋਬਲਮ ਕਰਕੇ ਮੈਂ ਜ਼ਿਆਦਾ ਪਿੱਛੋਂ ਡਿਫਾਈਨ ਨਹੀਂ ਕਰ ਸਕਿਆ। ਤੁਹਾਨੂੰ ਨੈਕਸਟ ਵੀਡੀਓ 'ਚ ਆਪਾਂ ਦਿਖਾਵਾਂਗੇ ਵੀ, ਜੇ ਵਾਹਿਗੁਰੂ ਨੇ ਅੱਜ ਸਮਾਂ ਦਿੱਤਾ ਤੇ ਅੱਜ ਹੀ ਆਪਾਂ ਸ਼ੂਟ ਕਰ ਲਾਂਗੇ। ਤੇ ਬਾਕੀ ਕੋਈ ਨਹੀਂ, ਅੱਜ ਤੁਹਾਨੂੰ ਇੱਕ ਵਾਰੀ ਇੰਨਾ ਕੀ ਕਬੂਲਿਆ ਜੇ ਮੋਟਾ ਮੋਟਾ ਤੁਸੀਂ।
ਤੇ ਹਾਂ, ਇਹਦੇ ਇਹ ਟੌਪ ਲਿਫਟ ਦੀ ਵੇਖੋ, ਜੋ ਮਰਜ਼ੀ ਆ ਕੰਪਨੀ ਜਿੰਨੀ ਕਹਿੰਦੀ ਆ ਲਿਫਟ ਦੀਆਂ।
ਇਹਦੀ ਲਿਫਟ ਲੁਫਟ।
ਅੱਗੇ ਆਪਾਂ ਦੂਜੇ ਟਰੈਕਟਰ ਦੀ ਵੀਡੀਓ ਕੀਤੀ ਸੀ, ਅਸੀਂ ਹੁਣ 2200 kg ਕਹਿ ਦਿੰਦੇ ਉਹਦੀ ਲਿਫਟ, ਪਰ ਇੱਥੇ ਤੁਸੀਂ 2500 kg ਵਾਲਿਆਂ ਨੂੰ ਵੀ ਲਿੰਕਾਂ ਨਾਲ ਜੈਕ ਲਾਉਂਦੇ ਵੇਖਿਆ, ਤੇ ਆਪਣੇ ਕੋਈ ਉਹਦੇ ਲਾਉਣ ਦੀ ਲੋੜ ਨਹੀਂ ਕਿ ਵੀ ਐਕਸਟਰਾ ਜੈਕ ਲਾਓ ਹਾਈਡ੍ਰੋਲਿਕ।
ਹੂੰ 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 ਹੂੰ, ਹਾਂਜੀ, ਹੂੰ, ਵੀ ਇਹ ਅੰਦਰੋਂ ਹੀ ਪ੍ਰੋਡਿਊਸ ਕਰੂ ਜਿੰਨੀ ਵੀ ਆਪਦੀ ਪਾਵਰ ਹੈ।
ਹਾਂ, ਇਹ ਅੰਦਰੋਂ ਪਾਵਰ ਕਰਦਾ। ਇਹਦੇ ਡਬਲ ਡਿਸਟ੍ਰੀਬਿਊਟਰ ਆ, ਟੌਪ ਮਾਡਲ ਆ, 3 ਸਪੀਡ ਆ, ਹਾਈ ਲੋ ਮੀਡੀਅਮ।
ਹਾਂਜੀ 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 ਹਾਂਜੀ,
PTO ਦਾ ਕਲੱਚ ਵੱਖਰਾ ਇਹਦੇ, PTO ਦੀਆਂ ਸਪੀਡਾਂ ਵੱਖਰੀਆਂ ਨੇ।
ਠੀਕ ਹੈ ਜੀ। ਹੂੰ
ਠੀਕ ਆ, ਗੇਅਰਾਂ 'ਚ ਵੀ ਤੁਸੀਂ PTO ਇਹਦੀ ਜਨਰੇਟਰ 'ਤੇ ਆਪਾਂ ਨੂੰ ਗੇਅਰਾਂ 'ਚ ਲੋੜ ਪੈਂਦੀ, ਇਹ ਗੇਅਰਾਂ 'ਚ ਵੀ PTO ਆ, ਵੱਖ-ਵੱਖ ਸਪੀਡਾਂ, ਵੀ ਜੇ ਟਰੈਕਟਰ 'ਤੇ ਲੋਡ ਘੱਟ ਆ ਤੇ ਗੇਅਰ ਵੱਡਾ ਲਾ ਕੇ ਰੇਸ ਘੱਟ ਕਰ ਲਓ।
ਹੂੰ, ਉੱਥੇ ਜ਼ਰੂਰ। ਹੂੰ, ਤੇ ਇਹਦੇ ਸਪੀਡਾਂ ਜਿਹੜੇ ਲੀਵਰ ਆਪਣੇ ਸਪੀਡਾਂ ਉੱਦਾਂ ਤੋਰੇ, ਆ ਜਾਓ ਇੱਧਰ ਹੀ ਆ ਜੀ ਆਪਾਂ।
ਠੀਕ ਆ ਨਾ ਜੀ। ਤੇ ਇਹਦੇ ਤੋਰੇ ਹਨ।
ਇਹਦੇ ਤੋਰਾਂ, ਇਹ ਮਤਲਬ ਸਪੀਡਾਂ ਟਰੈਕਟਰ ਦੀਆਂ। ਇੱਧਰ ਕਿੰਨੇ ਗੇਅਰ ਆ ਗਏ ਜੀ?
ਇੱਧਰ ਇਹਦੇ 4 ਤੇ ਪੰਜਵਾਂ ਰਿਵਰਸ, ਉਧਰ ਹਾਈ ਲੋ ਮੀਡੀਅਮ ਆ ਗਿਆ।
ਪੰਜਵਾਂ ਰਿਵਰਸ, ਤੇ ਉਧਰ ਹਾਈ ਲੋ ਮੀਡੀਅਮ ਆ ਗਏ।
ਹਾਂਜੀ,
ਵੀ ਤੋਰਾ ਸਲੋ ਕਰਨ ਲਈ ਕੋਈ ਐਕਸਟਰਾ ਗੇਅਰ ਤਾਂ ਨਹੀਂ ਨਾ ਵੀ ਉਧਰ ਹੀ ਦੇਤਾ ਇਹਦਾ?
ਸਾਰਾ ਰੀਜਨਲ ਆ ਹਾਈ ਲੋ। ਇਹ ਨਹੀਂ ਵੀ ਜਗਾੜ ਲਾਇਆ ਵੀ ਗੇਅਰ ਨਾਲ ਇੱਕ ਹੋਰ ਗੇਅਰ ਲਾ ਕੇ ਕਰੀਪਰ ਦੂਜਾ ਕਹਿ ਦਿਓ, ਤੀਜਾ i20 ਉਹ ਕੀ ਕਹਿ ਦਿੰਦੇ, ਉਹ ਨਹੀਂ ਚੀਜ਼ ਹੈਗੀ ਇਹਦੇ।
ਹੂੰ, ਹਾਂ ਹਾਂ ਹਾਂ, ਠੀਕ ਹੈ ਜੀ।
ਇਹਦੇ ਹਾਈ ਲੋ ਮੀਡੀਅਮ ਤੇ ਹਾਂ ਇਹ ਵਿੱਚ ਹਾਂ ਪਲੇਟਫਾਰਮ ਉਹ ਬਹੁਤ ਵਧੀਆ।
ਵੀ ਵਿੱਚ ਹੀ ਆਊਗਾ ਆਪਣੇ ਗੇਅਰ ਬਾਕਸ ਦੇ ਵਿੱਚ ਹੀ। ਠੀਕ ਹੈ ਜੀ। ਹਾਂ, ਉਹ ਤਾਂ ਸਟੇਟ ਆ ਜਮਾਂ ਹੀ।
ਠੀਕ ਹੈ ਜੀ।
ਇੱਕ ਮੈਂ ਆਹ ਨਵੀਂ ਚੀਜ਼ ਦੇਖਦਾ ਪਿਆ ਸੀ, ਡੈਕ ਦੇ ਸਪੀਕਰਾਂ ਨੂੰ ਅੱਜ ਤੱਕ ਕਿਸੇ ਟਰੈਕਟਰ ਨੇ ਮੈਂ ਕਹਿੰਦਾ ਇਦਾਂ ਦਾ ਸਿਸਟਮ ਨਹੀਂ ਦਿੱਤਾ ਹੋਣਾ।
ਇਹ ਹਾਂ, ਇਹ ਜੇ ਛੋਟਾ ਤੁਸੀਂ ਥੋੜਾ ਸਾਊਂਡ, ਵੈਸੇ ਤੇ ਕੰਨਾਂ ਲਈ ਖਤਰਨਾਕ ਹੀ ਆ, ਪਰ ਜੇ ਤੁਸੀਂ ਆਰਾਮ ਦਾ ਇੱਕ ਤੇ ਉਹਦੇ ਮਗਰ ਸਪੀਕਰ ਫਿੱਟ ਕਰਾ ਲਓ, ਹੋ ਸਕਦੇ ਵਧੀਆ ਕੰਪਨੀ ਨੇ ਆਪਸ਼ਨ ਦਿੱਤੀ ਹੋਈ ਆ।
ਮੈਂ ਪਹਿਲੀ ਵਾਰੀ ਦੇਖਿਆ। ਹਾਂ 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 ਹਾਂ, ਵੀ ਕੰਪਨੀ ਦੇ ਵਿੱਚ ਹੀ।
ਹਾਂਜੀ ਹਾਂਜੀ।
ਪੰਪ ਦਿਖਾ ਦੇ ਵੀ ਉਧਰੋਂ, ਬੋਸ਼ ਦਾ ਪੰਪ, ਚਾਰ ਸਿਲੰਡਰ। ਆਪਾਂ ਇੰਜਨ ਦੇ ਵੀ ਦਰਸ਼ਨ ਕਰਵਾ ਹੀ ਦਈਏ ਹਨਾ।
ਬੋਨਟ ਚੱਕ ਲੈਨੇ ਆ।
ਹਾਂ, ਚੱਕ ਲਈਏ। ਇਹ ਇਧਰੋਂ ਖੁੱਲੂਗਾ?
ਖੁੱਲਦਾ ਇੱਧਰੋਂ ਹੀ, ਮੀਂਹ ਦਾ ਪਾਣੀ ਪੂਣੀ ਨਾ। ਆਹ ਇਹਦੇ ਏਅਰ ਕਲੀਨਰ ਹੈ, ਇਹ ਟਰੱਕ ਦੇ ਟਰੱਕਿੰਗ ਦੇ ਆਉਂਦਾ।
ਹਾਂ ਹਾਂ,
ਆਹ ਮੋਟਰ ਲੱਗੀ ਇਹਨੂੰ ਜਲਦੀ, ਜਿਵੇਂ ਦੂਸਰੇ ਏਅਰ ਕਲੀਨਰ ਆਪਾਂ ਇਹ ਇੱਕ ਦਿਨ ਬਾਅਦ ਰੋਜ਼ ਸਵੇਰੇ ਕਰਦੇ ਕਰਦੇ ਘੱਟੇ ਚੱਲਦਾ, ਇਹਦੇ ਉਹ ਲੋੜ ਨਹੀਂ ਪੈਂਦੀ ਗੀ।
ਠੀਕ ਹੈ ਜੀ। ਹਾਂਜੀ, ਇਹਦੀ ਉਹ ਜ਼ਰੂਰਤ ਨਹੀਂ ਪੈਂਦੀ।
ਹਾਂਜੀ, ਹਾਈਡ੍ਰੋਲਿਕ ਜਿਹੜਾ ਇਹਦੇ ਟੈਂਕੀ ਵੱਖਰੀ ਆ, ਕਿਉਂਕਿ ਆਮ ਪਿਛਲੇ ਹਿੱਸਿਆਂ 'ਚੋਂ ਤੇਲ ਆ ਤੇ ਉਹ ਕਚਰਾ ਕੁਚਰਾ ਆ ਵੀ ਸਕਦਾ, ਇਹਦੇ 'ਚ ਉਹ ਨਹੀਂ ਪ੍ਰੋਬਲਮ ਆਉਂਦੀ।
ਹੂੰ, ਹਾਂਜੀ ਹਾਂਜੀ, ਵੀ ਇਹਦੇ ਅਲੱਗ ਆ ਸਟੀਅਰਿੰਗ ਵਾਲਾ।
ਹਾਂਜੀ ਹਾਂਜੀ, ਲੋਹੇ ਦੀ ਟੈਂਕੀ, ਇਹ ਨਹੀਂ ਵੀ ਪਲਾਸਟਿਕ ਦੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਡਬਲ ਜੈਕ ਇਹਦੇ ਆ ਗਏ, ਮੈਂ ਉਹੀ ਲੱਭਦਾ ਪਿਆ ਸੀ, ਉਹ ਸਾਈਡ ਤੇ ਦਿਸਦੇ ਨਹੀਂ।
ਡਬਲ ਜੈਕ ਆ, ਕੂਲੈਂਟ ਦੀ ਟੈਂਕੀ ਕਾਰਾਂ ਵਾਂਗੂ ਵੱਖਰੀ ਆ।
ਹੂੰ, ਠੀਕ ਆ ਬਾਈ ਜੀ।
ਠੀਕ ਹੈ ਜੀ। ਹਾਂ,
ਇਹ ਚਾਰ ਸਿਲੰਡਰ ਦਾ ਆ ਗਿਆ ਇੰਜਨ। ਇਹ ਚ ਕੋਈ ਵਾਧੂ ਉਹ ਤਾਂ ਨਹੀਂ ਹੈਗੇ ਸੈਂਸਰ ਵਗੈਰਾ ਜਾਂ ਕੁਛ ਇਦਾਂ ਦਾ?
ਨਹੀਂ ਇਹਦੇ ਉਹ ਜਿਹੜਾ ਆਪਾਂ ਕੰਪਨੀ ਨੂੰ ਕਾਲ ਕਰਦੇ ਹਾਂ, ਕੋਈ ਪ੍ਰੋਬਲਮ ਆ ਜਾਂਦੀ ਰਾਤ ਬਰਾਤੇ, ਉਹ ਇਹਦੇ ਆਪਣੇ ਪਾਵਰ ਟਰੈਕ, Digitrac ਦੇ ਸਾਰਿਆਂ ਦੇ ਲੱਗਾ ਹੋਣਾ ਕਾਲ ਸਿਸਟਮ।
ਹੂੰ, ਉਹ ਸਾਰਿਆਂ ਦੇ ਲੱਗੇ ਆ।
ਹਾਂ, ਕੰਪਨੀ ਨੂੰ ਤੁਸੀਂ ਕਾਲ ਕਰ ਦਿਓ ਤੇ ਤੁਹਾਨੂੰ ਹਾਂ ਕੋਈ ਵੀ ਦਿੱਕਤ ਆਉਂਦੀ ਉਹ ਸਾਰਿਆਂ ਦੇ ਆ ਜਾਂਦੀ।
ਹੂੰ, ਵੀ ਕੋਈ ਵੀ ਦਿੱਕਤ ਆਉਂਦੀ ਹੈ। ਠੀਕ ਆ ਬਾਈ ਜੀ, ਠੀਕ।
ਹਾਂਜੀ, Digitrac ਦੇ ਵੀ, ਪਾਵਰ ਟਰੈਕ ਦੇ ਵੀ ਆਊ।
ਤੇ ਬਾਕੀ ਆ ਸਰਪੰਚ ਸਾਹਿਬ ਜੋ ਛਤਰੀ ਛੁਤਰੀ ਲੱਗੀ ਆ।
ਇਹ ਅਸੀਂ ਤੁਸੀਂ ਇਹਨੂੰ ਟੌਪ ਮਾਡਲ ਗਿਣੋ, ਫਾਈਬਰ ਛਤਰੀ, ਹੁੱਕ, ਪੱਟੀ, top link, tool kit, bumper company ਦਾ।
ਹਾਂਜੀ
ਟੂ ਵੀਲ ਜਿਹੜੇ ਟਰੈਕਟਰ ਨੇ ਉਹਨਾਂ ਨੂੰ ਬੰਪਰ, ਔਰ ਜਿਹੜੇ ਫੋਰ ਵੀਲ ਟਰੈਕਟਰ ਆਪਣੇ ਪਾਵਰ ਟਰੈਕ ਚ ਆਉਂਦੇ ਆ ਉਹਨਾਂ ਦੇ ਅਗਲੇ ਬੰਨੇ ਵੇਟ ਆ।
ਹਾਂਜੀ ਹਾਂਜੀ ਹਾਂਜੀ, ਉਹ ਵੇਟ ਉਹ ਨਾਲ ਹੀ ਆਊਗੀ।
ਟੋਟਲ ਅਸੈਸਰੀ ਨਾਲ ਹੀ ਆਊ, ਨਾਲ ਹੀ ਦਿਆਂਗੇ ਜੀ।
ਠੀਕ ਹੈ ਵੀ ਆ ਛਤਰੀ ਛੁਤਰੀ ਦੇ ਕੋਈ ਐਕਸਟਰਾ ਪੈਸੇ ਨਹੀਂ?
ਹਾਂਜੀ, ਕਿਸੇ ਨੂੰ ਕੁਛ ਨਹੀਂ ਲਵਾਉਣਾ ਪੈਂਦਾ। ਇਹ ਨਹੀਂ ਵੀ ਤੁਸੀਂ ਇੱਥੋਂ ਟਰੈਕਟਰ ਲਿਆ ਫਿਰ ਤਲਵੰਡੀ ਜਾਓ, ਇੱਥੋਂ ਸਿੱਧਾ ਘਰੇ ਹੀ ਜਾਓ ਹਾਰ ਪਾ ਕੇ।
ਹਾਂ, ਠੀਕ ਹੈ ਜੀ। ਵੀ ਸਾਰਾ ਕੁਝ ਨਾਲ ਹੀ ਮਿਲੂ ਆਪਾਂ ਨੂੰ।
ਨਾਲ ਹੀ, ਨਾਲ ਹੀ ਜੀ, ਨਾਲ ਹੀ ਮਿਲੂਗਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਮੈਨੂੰ ਚੜ੍ਹ ਵੀ ਉੱਪਰ ਮੀਟਰ ਸ਼ੀਟਰ ਦੇ ਦਰਸ਼ਨ ਕਰਵਾ ਦੇ ਵੀਰਾਂ ਨੂੰ।
ਹਾਂ, ਇਹ ਲਿਫਟ ਲੀਵਰ ਇਹਦੇ ਬਹੁਤ ਵਧੀਆ ਨੇ, ਇਹ ਨਹੀਂ ਵੀ ਨੀਵੇਂ ਹੋ ਕੇ ਲਾਉਣੇ।
ਹਾਂਜੀ ਹਾਂਜੀ ਹਾਂਜੀ, ਵੀ ਸਾਰਾ ਕੁਝ ਹੱਥਾਂ 'ਚ ਹੀ ਦੇ ਦਿੱਤਾ ਇਹਦੇ। ਲਾ ਵੀ ਸੋਚੇ ਦੀ।
ਇਹਦੇ 'ਚ ਜਿਹੜੀ ਐਪ ਵੀ ਆ ਉਹ ਲੋਕੇਸ਼ਨ ਟੈਪ ਵੀ ਹੋ ਜਾਂਦੀ, ਤੁਹਾਡਾ ਟਰੈਕਟਰ ਕਿੱਥੇ ਆ।
ਹਾਂ, ਅੱਛਾ, ਉਹ ਦੱਸੂਗਾ ਜੀ।
ਹਾਂ, ਐਪ ਆ ਤੇ ਉਹਦੇ ਤੇ ਲੋਕੇਸ਼ਨ ਟੈਪ ਹੋ ਜਾਂਦੀ।
ਠੀਕ ਹੈ ਜੀ। ਵੀ ਆਪਣੇ ਫੋਨ ਨਾਲ ਸਾਰਾ ਕੁਝ ਆਪਾਂ ਨੂੰ ਪਤਾ ਲੱਗ ਜੂ ਵੀ ਆਪਣਾ ਟਰੈਕਟਰ ਕਿੱਥੇ ਚੱਲਦਾ ਕਿੱਦਾਂ ਨਹੀਂ।
ਹਾਂਜੀ ਹਾਂ, ਲੱਗ ਕਿੱਥੇ ਚੱਲਦਾ ਹੈ। ਹਾਂਜੀ ਹਾਂਜੀ, ਠੀਕ।
ਫੰਕਸ਼ਨ ਤਾਂ ਮੈਂ ਕਹਿੰਦਾ ਜੀ ਕੰਪਨੀ ਨੇ ਪੂਰੇ ਐਨ।
ਫੰਕਸ਼ਨ ਔਰ ਹੈਵੀ ਆ।
ਠੀਕ ਹੈ ਜੀ,
ਆਹ ਵਾਲੀ ਐਪ ਆ।
ਠੀਕ ਹੈ ਜੀ। ਲੈ ਕੇ ਇਹਨਾਂ ਨੂੰ ਦਿਖਾ ਦੇ, ਆਹ ਵਾਲੀ ਐਪ ਆ, ਇਹ ਵੀਰਾਂ ਦੇ ਮਤਲਬ ਫੋਨ ਤੇ ਚੱਲ ਪਏਗੀ।
ਜੇ ਕਿਸੇ ਵੀਰ ਨੇ ਆਪਦਾ ਚਲਾਉਣਾ, ਇੱਥੇ ਨੈਟਵਰਕ ਦਾ ਹੋਣਾ ਇਸ਼ੂ।
ਕੰਟੀਨਿਊ ਨਹੀਂ ਨਾ ਹੋ ਰਿਹਾ।
ਹੂੰ।
ਹਾਂ।
ਅੱਛਾ, ਇੱਥੇ ਸਾਰਾ ਆਪਾਂ ਨੂੰ ਦਿਸੂਗਾ ਵੀ ਆਪਣਾ ਟਰੈਕਟਰ ਕਿੱਥੇ ਚੱਲਦਾ, ਕਿੱਥੇ ਨਹੀਂ। ਠੀਕ ਆ ਬਾਈ ਜੀ, ਠੀਕ। ਲਓ ਜੀ, ਅੱਜ ਆਪਾਂ ਤੁਹਾਨੂੰ ਜਿੰਨਾ ਕੁ ਹੋ ਸਕਿਆ ਪ੍ਰੈਕਟੀਕਲ ਵੀ ਕਰਕੇ ਦਿਖਾ ਹੀ ਦਿੱਤਾ।
ਟਰੈਕਟਰ ਸਟਾਰਟ ਕਰੋ, ਆਵਾਜ਼ ਵੇਖੋ ਤੁਸੀਂ।
ਹਾਂ।
ਠੀਕ ਹੈ ਨਾ, ਹਰੇਕ ਚੀਜ਼ ਹੈ।
ਸਰਵਿਸ ਬੁੱਕ ਕਰਨੀ ਹੈ, ਜੋ ਵੀ ਕਰਨਾ ਆਪਸ਼ਨ।
ਅੱਛਾ, ਸਾਰਾ ਕੁਝ ਹੀ ਫੋਨ ਤੇ ਆ ਜਾਊਗਾ, ਸਰਵਿਸ ਵਗੈਰਾ ਵੀ ਸਾਰਾ ਕੁਝ?
ਹਾਂਜੀ।
ਐਪ ਡਾਊਨਲੋਡ ਕਰ ਲਓ ਨਾ, ਸਾਰਾ ਕੁਝ ਆਈ ਜਾਣਾ।
ਸਾਰਾ ਕੁਝ ਹੀ ਆਈ ਜਾਊਗਾ।
ਹਾਂਜੀ।
ਠੀਕ ਆ ਜੀ। ਤੇ ਇਹ ਐਪ ਦਾ ਮਾੜਾ ਜਿਹਾ ਨਾਮ ਦੱਸ ਸਕਦੇ ਆ ਆਪਣੇ ਕਿਸਾਨ ਵੀਰਾਂ ਨੂੰ, ਕਿ ਜਦੋਂ ਆਪਾਂ ਟਰੈਕਟਰ ਸੇਲ ਕਰਾਂਗੇ ਉਦੋਂ ਹੀ ਦੱਸ ਦਾਂਗੇ?
ਹਾਂ,
ਨਹੀਂ, ਇਹ ਜਿਹੜੀ ਐਪ ਆ ਨਾ, ਹਮਦਮ ਪਲੱਸ ਐਪ ਆ, ਹਮਦਮ ਪਲੱਸ।
ਹਮਦਮ ਪਲੱਸ।
ਹਾਂ, ਇਹਦੇ ਨਾਲ ਕੀ ਹੈ ਕਿ ਕਸਟਮਰ ਨੂੰ ਕੋਈ ਇਨਕੁਆਇਰੀ ਹੋਵੇ, ਉਹਦੀ ਰੈਫਰੈਂਸ ਵੀ ਦੇ ਸਕਦਾ ਹੈ ਅਤੇ ਸਰਵਿਸ ਬੁੱਕ ਕਰਾਉਣੀ, ਸਰਵਿਸ ਬੁੱਕ ਕਰਾ, ਕੋਈ ਕੰਪਲੇਂਟ ਆ, ਕੰਪਲੇਂਟ ਵੀ ਦੱਸ ਸਕਦਾ ਹੈ।
ਓਕੇ।
ਸਾਰੀਆਂ ਚੀਜ਼ਾਂ ਕਸਟਮਰ ਅੱਗੇ ਫੋਰਵਰਡ ਕਰ ਸਕਦਾ ਤਾਂ ਕਿ ਕੰਪਨੀ ਨਾਲ ਜੁੜਿਆ ਰਹੇ।
ਹਾਂ।
ਜਿਹੜੀ ਉਹਦੀ ਲੋਕੇਸ਼ਨ ਟਰੈਕ ਹੋਣੀ ਆ, ਇੱਕ GPS system ਆ ਜਿਹੜਾ ਕਿ ਸਿੰਮ ਲੱਗਿਆ ਹੋਇਆ ਇਹਦੇ 'ਚ।
ਹੂੰ
ਤਾਂ ਸਿੰਮ ਦੇ ਨਾਲ ਇਹ ਹੈ ਵੀ ਜਿਵੇਂ ਟਾਵਰ ਦਾ ਪਤਾ ਲੱਗਦਾ ਵੀ ਇੱਥੇ ਟਰੈਕਟਰ ਇਸ ਲੋਕੇਸ਼ਨ 'ਚ ਖੜ੍ਹਾ ਹੈ ਜਾਂ ਚੱਲ ਰਿਹਾ, ਉਨਾ ਕੁ ਪਤਾ ਲੱਗੇਗਾ ਪ੍ਰੋਪਰਲੀ।
ਹੂੰ।
ਕਦੇ ਟਰੈਕਟਰ ਚੋਰੀ ਹੋਣ ਦੀ ਸ਼ਿਕਾਇਤ ਨਹੀਂ ਹੈ।
ਓਕੇ, ਫਿਰ ਤਾਂ ਯਾਰ ਬਹੁਤ ਵਧੀਆ ਫੰਕਸ਼ਨ ਦਿੱਤਾ। ਇਹਦੇ ਕੋਈ ਐਕਸਟਰਾ ਕਾਸਟ, ਇਹਦੇ ਕੋਈ ਪੈਸੇ,
ਕੋਈ ਕੋਸਟ ਨਹੀਂ,
ਕੋਈ
ਇਹਦੇ ਕੋਈ ਐਕਸਟਰਾ ਕਾਸਟ ਤਾਂ ਨਹੀਂ?
2 ਸਾਲ ਲਈ ਫ੍ਰੀ ਆ।
2 ਸਾਲ ਲਈ ਫ੍ਰੀ ਆ, ਉਸ ਤੋਂ ਬਾਅਦ ਤੁਸੀਂ ਚਾਰਜ ਕਰੋ।
ਉਹਦੇ ਰੀਚਾਰਜ ਹੋ ਜੂ।
ਜੀ।
ਠੀਕ ਹੈ ਜੀ। ਬੜਾ ਯਾਰ ਆਹ ਤਾਂ ਕੰਮ ਸਿਰਾ ਲਾਤਾ ਕੰਪਨੀ ਨੇ। ਆਪਾਂ ਇਹਨੂੰ ਸਟਾਰਟ ਕਰੀਏ ਜੀ?
ਕਰੋ ਜੀ ਕਰੋ, ਤੁਸੀਂ ਬੈਠੋ ਨਾ, ਨਾਲੇ ਵੇਖੋ ਵੀ ਕਿੱਦਾਂ ਪਲੇਟਫਾਰਮ।
ਹਾਂ, ਪਲੇਟਫਾਰਮ ਤਾਂ ਜਮੇ। ਇਹਦੀਆਂ ਬ੍ਰੇਕਾਂ ਕਿਹੜੀਆਂ ਆ ਗਈਆਂ ਜੀ?
ਇਹਦੀ ਆਇਲ ਬ੍ਰੇਕ ਹੀ ਆ।
ਆਇਲ ਬ੍ਰੇਕ,
ਆਇਲ ਬ੍ਰੇਕ।
ਹਾਂ, ਜਿਵੇਂ ਆਪਾਂ ਕਹਿ ਦਿੰਦੇ power steering, power brake, double distributor,
ਠੀਕ ਹੈ ਜੀ। ਹਾਂ, distributor ਵੀ ਨਾਲ ਮਿਲੂ ਜੀ?
ਡਬਲ ਡਬਲ ਜੀ, ਸਾਰਾ ਕੁਝ ਬਾਈ ਜੀ, ਕੁਝ ਨਹੀਂ ਕਰਾਉਣਾ ਪੈਣਾ, ਛੱਲਾ ਵੀ ਨਾਲ ਹੀ ਮਿਲੂ ਚਾਬੀ ਆ।
ਡਬਲ।
ਇਹ LED ਲਾਈਟਾਂ ਤੁਸੀਂ ਵੇਖੋ,
ਹਾਂਜੀ,
ਇਹਨੂੰ ਬਲੈਕ ਪੈਂਥਰ ਕਹਿੰਦੇ, ਕਾਲਾ ਘੋੜਾ। ਤੇ ਆਹ ਜਿਹੜੀ ਇਹਦੀ ਅੱਖ ਆ,
LED ਜਗ ਪਏ। ਓਕੇ। ਟਰੈਕਟਰ ਦੀ ਬੜਕ ਤੇ ਤੜ ਤਾਂ ਬਹੁਤ ਆ ਹਨਾ ਜੀ। ਜਿਵੇਂ ਨਾ ਆਪਾਂ ਇਹਨੂੰ ਕੀ ਕਹਿ ਦਿੰਦੇ ਆ, ਬਲੈਕ ਬਲੈਕ ਪੈਂਥਰ ਹਨਾ, ਮੈਨੂੰ ਥੋੜਾ ਥੋੜਾ ਦਿਮਾਗ 'ਚ।
ਇਹ ਜਿਹੜੇ ਪੈਂਥਰ, ਹਾਂ, ਕਾਲਾ ਕਾਲਾ ਘੋੜਾ, ਉਹ ਆਪਾਂ ਨੂੰ ਅੰਗਰੇਜ਼ੀ ਅੰਗਰੂਜੀ ਨਹੀਂ ਬਾਹਲੀ ਆਉਂਦੀ, ਠੀਕ ਹੈ।
ਹਾਂ, ਦੇਸੀ ਭਾਸ਼ਾ 'ਚ ਕਾਲਾ ਘੋੜਾ।
ਹਾਂ, ਕਾਲਾ ਘੋੜਾ ਕਹਿੰਦੇ ਇਹਨੂੰ।
ਹਾਂ,
ਤੇ ਇਹ ਜਿੰਨਾ ਬੰਦਿਆਂ ਕੋਲੇ ਹੈਗੇ ਨਾ, ਉਹਨਾਂ ਤੋਂ ਜਿੰਨਾ ਤੋਂ ਵੀ ਆਪਾਂ ਰਾਏ ਲਈ, ਉਹ ਕਿਸੇ ਨੇ ਵੀ ਇਹਦੀ ਇਹ ਨਹੀਂ ਗੱਲ ਕੀਤੀ।
ਮੈਨੂੰ ਪਰਸਨਲੀ।
ਇਹਦੇ ਹਾਣ ਦੇ ਜਿਹੜੇ ਇੰਡੀਅਨ ਟਰੈਕਟਰ ਆ ਨਾ,
ਹਾਂਜੀ,
ਉਹਨਾਂ ਤੋਂ ਇਹ ਸਭ ਤੋਂ ਸਟਰੋਂਗ ਵੀ ਆ ਔਰ ਰੇਟ ਵੀ
ਮੈਂ ਉਹੀ ਗੱਲ ਕਰਨ ਲੱਗਿਆ ਸੀ। ਸਭ ਤੋਂ ਵਾਜਬ ਹੋਊ, ਸਭ ਤੋਂ।
ਵਾਜਬ ਹੋਊਗਾ। ਹਾਂ, ਤੁਸੀਂ 4 ਸਿਲੰਡਰ 3 ਸਪੀਡ ਟੌਪ ਮਾਡਲ, ਠੀਕ ਹੈ ਨਾ, ਪੀਟੀਓ ਕਲੱਚ ਵੱਖਰਾ,
ਓਕੇ। ਵੀ ਫੰਕਸ਼ਨਾਂ ਦੇ ਹਾਂ, ਵੀ ਸਭ ਤੋਂ ਰੇਟ ਘੱਟ ਹੋਊ।
ਉਹ ਚੀਜ਼ ਡਿਊਲ ਕਲੱਚ ਕਹਿ ਦਿੰਦੇ, ਦੂਜਾ ਡਬਲ ਕਲੱਚ ਹੁੰਦਾ ਜਿਹਦੇ ਚ ਇੱਕੋ ਪੈਰ ਵਾਲੇ ਕਲੱਚ 'ਚ ਉਹ ਡਬਲ ਕਹਿ ਦਿੰਦੇ, ਇਹਨੂੰ ਡਿਊਲ ਕਹਿ ਦਿੰਦੇ।
ਹਾਂਜੀ ਹਾਂਜੀ, ਇਹਨੂੰ ਡਿਊਲ ਕਹਿੰਦੇ।
ਹਾਂਜੀ, ਤੇ ਉਹ ਸਾਰਾ ਕੁਝ ਮਤਲਬ ਸਾਰਾ ਜਿਹੜੇ ਕੰਪਨੀਆਂ ਦੇ ਟਰੈਕਟਰ ਚਾਰ ਚੱਲਦੇ ਆਪਣੇ, ਉਹਨਾਂ ਦੇ ਮੁਤਾਬਕ ਇਹਦਾ ਰੇਟ ਵੱਧ ਨਹੀਂ ਹੋਊਗਾ।
ਠੀਕ ਹੈ ਜੀ। ਵੀ ਇੰਨੇ ਫੰਕਸ਼ਨ। ਸਭ ਤੋਂ ਘੱਟ ਹੋਊ।
5 ਸਾਲ ਦੀ ਵਾਰੰਟੀ ਆ।
ਓਕੇ।
ਕੋਈ ਪ੍ਰੋਬਲਮ ਇੰਜਣ, ਗੇਅਰ, ਹਿੱਸੇ ਨੂੰ, ਲਿਫਟ ਨੂੰ ਆਉਂਦੀ ਆ ਤੇ ਕੰਪਨੀ ਠੀਕ ਕਰਕੇ ਦਊ।
ਹੂੰ ਹੂੰ
ਜੇ ਕੋਈ ਪਾਰਟਸ ਉਹਦੇ 'ਚ, ਇਹ ਨਹੀਂ ਬਾਹਰ ਵਾਲਾ, ਉਹਦੇ 'ਚ ਕੋਈ ਪਾਰਟਸ ਨਵਾਂ ਪੈਂਦਾ ਪਾ ਕੇ ਦੇਊਗੀ
ਹੂੰ ਹੂੰ ਵੀ ਫ੍ਰੀ ਆਫ ਕਾਸਟ ਪਾ ਕੇ ਦੇਣੀ।
ਫ੍ਰੀ ਆਫ ਕੋਸਟ। 5 ਸਾਲ ਜਾਂ 5000 ਘੰਟਾ, ਦੋਨੋਂ 'ਚ ਜਿਹੜਾ ਪਹਿਲਾਂ ਹੋ ਗਿਆ।
ਠੀਕ ਹੈ। 5000 ਘੰਟਾ ਬਹੁਤ ਜ਼ਿਆਦਾ ਹੁੰਦਾ, ਥੋੜਾ ਨਹੀਂ ਹੁੰਦਾ।
ਹਾਂ, ਠੀਕ ਆ ਨਾ।
ਮੈਨੂੰ ਮੈਂ ਹੂੰ
ਤੇ ਇਹ ਵੀ ਨਹੀਂ ਹੁੰਦਾ ਵੀ ਕੁਛ ਨਹੀਂ, ਇਹ ਨਹੀਂ ਗਾ ਵੀ ਅਸੀਂ ਗਰੰਟੀ ਵਾਰੰਟੀ ਤੁਹਾਨੂੰ 5 ਸਾਲ ਦੀ ਜਾਂ 6 ਦੀ ਕਹਿਤੀ ਤੇ ਸਲੀਵਾਂ ਸਾਡੀਆਂ ਤੀਜੇ ਸਾਲ ਗਲ ਗਈਆਂ, ਇਹ ਨਹੀਂ ਹੋਊਗਾ।
ਹੂੰ ਹੂੰ ਕੰਪਨੀ ਨੇ ਤਾਂ ਹੀ ਗਰੰਟੀ ਦਿੱਤੀ ਨਾ, ਉਹਨਾਂ ਨੂੰ ਮਾਣ ਆ ਆਪਦੇ ਪ੍ਰੋਡਕਟ ਤੇ।
ਨਹੀਂ, ਹੁਣ ਅੱਜ ਕੱਲ੍ਹ ਟ੍ਰੈਂਡ ਚੱਲ ਪਿਆ, 5 ਤੋਂ 6 ਵੀ ਲਿਖਣ ਲੱਗ ਪਏ ਆ,
ਅੱਛਾ,
ਪਰ ਕੀ ਉਹ ਕੱਢਦੀਆਂ ਨੇ?
ਠੀਕ ਹੈ ਜੀ।
ਗੱਲ ਤੇ ਇੱਥੇ ਆ ਨਾ।
ਤੁਹਾਨੂੰ ਆਪਦੇ ਪ੍ਰੋਡਕਟ ਤੇ ਪੂਰਾ ਮਾਣ ਆ।
ਮਾਣ ਇਹ ਆ ਵੀ ਅੱਗੇ ਵੀ ਆਪਾਂ ਗੱਲ ਕੀਤੀ ਆ, ਸਕਾਟ ਤੇ ਸਭ ਤੋਂ ਪੁਰਾਣੀ ਸੀ, ਪਲੱਸ ਕੁਬੋਟਾ ਮਰਜ ਹੋ ਗਿਆ, ਸਕਾਟ ਕੁਬੋਟਾ ਹੋ ਗਈ।
ਹੂੰ ਹੂੰ ਹੂੰ
ਜਿੱਥੇ ਕਿਤੇ ਇੰਡੀਆ ਦੀ ਤਕਨੀਕ 'ਚ ਕਮੀ ਸੀ, ਨਾਲ ਜਾਪਾਨ ਦੀ ਹੋ ਗਈ।
ਦੋਨਾਂ ਦਾ ਦਿਲ ਦਿਮਾਗ ਹੋ ਗਿਆ।
ਦੋਨਾਂ ਦਾ ਦਿਲ ਦਿਮਾਗ ਦੋਨਾਂ ਦਾ ਹੋ ਗਿਆ ਤੇ ਦੋਵੇਂ ਦਿਮਾਗ ਚੱਲਣਗੇ ਤੇ ਫਰਕ ਤੇ ਪਊਗਾ ਥੋੜਾ ਜਿਹਾ।
ਹਾਂ ਹਾਂ
ਇਹ ਆ ਵੀ ਕਈ ਕੰਪਨੀਆਂ ਸੇਲਾਂ ਵਧਾਈਆਂ ਨੇ, ਉਹਦੇ ਤੇ ਉਹਨੂੰ ਕਵਰ ਕਰਨ ਤੇ ਥੋੜਾ ਜਿਹਾ ਟਾਈਮ ਲੱਗ ਜੂ, ਹੋਰ ਕੀ, ਇਹ ਚੀਜ਼ ਆ।
ਹੂੰ ਸਰਪੰਚ ਸਾਹਿਬ ਨਾ ਵਲ ਛਾਲ ਜਾਣੀ ਰੱਖਦੇ ਹੁੰਦੇ ਨੇ ਡਾਇਰੈਕਟ ਵੇ। ਕੰਪਨੀ ਦਾ ਵੀ ਸਿਸਟਮ ਹੁੰਦਾ ਸਿੱਧਾ। ਮੈਂ ਅੱਗੇ ਵੀ ਗੱਲ ਕਰਦਾ ਨਾ, ਮੈਨੂੰ ਜਿਹੜਾ ਪਰਸਨਲੀ ਇਹ 'ਚ ਚੀਜ਼ਾਂ ਚੰਗੀਆਂ ਲੱਗੀਆਂ ਨਾ, ਇਹਦੀ ਬਿਲਡ ਕੁਆਲਿਟੀ।
ਹੂੰ ਹੂੰ
ਇੱਕ ਤਾਂ ਆਹ ਵਾਲੇ ਹਿੱਸੇ ਤੋਂ ਬਹੁਤ ਦਿਲ ਖੁਸ਼ ਆ ਵੀ ਸਾਰੀ ਉਮਰ ਇਹਨੂੰ ਤਾਂ ਕੁਝ ਹੋਣਾ ਹੀ ਨਹੀਂ।
ਤੁਸੀਂ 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 ਉਹ ਨਾ ਨੋਨੂ ਛਤਰੀ ਫੜ, ਉਹ ਪਿੱਛੋਂ ਉਹਦੇ ਵੇਖ ਬਾਹਰ ਖੜਾ ਟਰੈਕਟਰ, ਉਹ ਬੈਕ ਤੋਂ ਇਹਦਾ ਹਿੱਸਾ ਵਿਖਾ ਦੇ।
ਹਾਂਜੀ ਹਾਂ, ਤੂੰ ਉੱਥੇ ਚੱਲ ਜਾ। ਹਾਂ, ਅਸੀਂ ਬੋਲ ਇੱਥੋਂ ਦੱਸ ਦਿੰਦੇ ਹਾਂ।
ਠੀਕ ਆ, ਹਾਂ ਦੱਸ ਦਿੰਨੇ ਆ, ਕਿਉਂਕਿ ਉੱਥੋਂ ਸਾਰਾ ਦਿਖੂਗਾ।
ਤੇ ਇਹਦੇ ਪਿਛਲੀ ਸਾਈਡ ਤੇ ਵੀ ਆਉਂਦਾ ਜੀ ਆਪਣੇ ਉਹ ਲੋਡਰ ਲਾਉਣ ਲਈ ਸਿਸਟਮ ਵੀ ਕੰਪਨੀ ਵੱਲੋਂ ਹੀ ਵੀ ਮਜ਼ਬੂਤ ਹਿੱਸਾ ਹੁੱਸਾ ਸਾਰਾ ਕੁਝ ਹੀ।
ਮੈਂ ਕਹਿੰਦਾ ਜੋ ਮਰਜ਼ੀ ਤੁਸੀਂ ਇਹਦਾ ਹਿੱਸਾ ਤੇ ਦੂਜੇ ਹਿੱਸੇ ਵੇਖੋ ਟਰੈਕਟਰਾਂ ਦੇ, ਰਲਦਾ ਹੀ ਨਹੀਂਗਾ।
ਹਾਂ, ਠੀਕ ਹੈ ਜੀ।
ਮਤਲਬ ਇਕੱਲਾ ਹਿੱਸਾ ਹੀ ਨਹੀਂ, ਤੁਸੀਂ ਕੋਈ ਹਾਂਡੀ ਵੇਖੋ ਇਹਦੀ, ਕੁਛ ਵੀ ਵੇਖੋ, ਕਲੱਚ ਪਲੇਟ ਵਾਲਾ ਫਲਾਈਵੀਲ ਵੇਖੋ, ਕੁਛ ਹਰੇਕ ਚੀਜ਼ ਐ ਪੂਰੀ ਸਡੌਲ ਆ, ਜਿਵੇਂ ਲੋਹਾ ਨਾ ਬੜੀ ਰੀਝ ਨਾਲ ਲਾਇਆ ਘੜ ਘੜ ਕੇ।
ਹੂੰ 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 ਵੀ ਤੁੰਨ ਤੁੰਨ ਕੇ ਲਾਇਆ ਵੀ ਕਿਸੇ ਕਿਰਸ ਨਹੀਂ ਕਰੀ।
ਰਿਮ ਇਹਦੇ ਕਾਰਾਂ ਵਰਗੇ ਰਿਮ ਆ, ਐ ਪੂਰੀ ਚਮਕ।
ਹੂੰ
ਠੀਕ ਹੈ, ਕਿਸੇ ਟਰੈਕਟਰ ਦੇ ਇੰਨੇ ਇਹੋ ਜਿਹੇ ਰਿਮ ਨਹੀਂ ਗਏ ਪੂਰੇ ਦਾ ਪੂਰਾ।
ਸਹੀ ਗੱਲ ਹੈ ਜੀ। ਪਰ ਇਹ ਨਾ ਲੰਮਾ ਸ਼ਾਟ ਦਿਖਾ ਦੇ ਵੀਰਾਂ ਨੂੰ, ਪਤਾ ਲੱਗ ਜੇ ਵੀ ਅੱਜ ਸਾਡਾ ਕੰਮ ਤਾਂ ਸੀਗਾ ਲੰਮਾ, ਵਾਹਿਗੁਰੂ ਨੇ ਥੋੜਾ ਜਿਹਾ ਕੰਮ ਵਿੱਚ।
ਹਾਂ, ਪਰ ਅੱਜ ਨਹੀਂ, ਉਹ ਮਾਲਕ ਨੂੰ ਵੀ ਮੇਰਾ ਖਿਆਲ ਖੁਸ਼ੀ ਆਈ ਆ।
ਹਾਂ,
ਕਹਿੰਦੇ ਜਦੋਂ ਕੋਈ ਚੱਲਦੇ ਕੰਮ 'ਚ ਮੀਂਹ ਆਵੇ ਤੇ ਰੱਬ ਖੁਸ਼ ਹੁੰਦਾ, ਤੇ ਇੱਕ ਸਭ ਕੁਝ ਉਹਦੀ ਕਿਰਪਾ ਨਾਲ ਹੋ ਰਿਹਾ ਜੋ ਵੀ ਹੋਇਆ।
ਖੁਸ਼ ਹੁੰਦਾ, ਸਹੀ ਗੱਲ ਹੈ ਜੀ।
ਤੇ ਇਹ ਵੀ ਆਪਾਂ ਜੱਟ ਬੰਦੇ ਸਿੱਧੇ ਖੇਤੀ ਕਰਨ ਵਾਲੇ, ਤੇ ਜਿਹੜੀ ਆ ਬਿਜ਼ਨਸ ਲਾਈਨ ਇਹ ਵੀ ਉਹਦੀ ਕਿਰਪਾ ਨਾਲ ਹੀ ਆ, ਮਹਾਂਪੁਰਸ਼ਾਂ ਦਾ ਹੱਥ ਆ ਤੇ ਅਕਾਲ ਪੁਰਖ ਦੀ ਕਿਰਪਾ ਆ।
ਹੂੰ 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 ਹੂੰ
ਠੀਕ ਆ, ਪੰਗਾ ਆਪਾਂ ਉਹੀ ਲਈਦਾ ਜਿਹੜੀ ਚੀਜ਼ ਨਹੀਂ ਬਾਜ਼ਾਰ 'ਚ ਵਿਕਦੀ, ਉਹਨੂੰ ਵੇਚੀਦਾ ਲਿਆ ਕੇ।
ਸਹੀ ਗੱਲ ਹੈ ਜੀ। ਹਾਂ, ਸਟੈਂਡ ਕਰਨਾ,
ਹਾਂ, ਸਟੈਂਡ ਕਰੀਦਾ ਵਾ।
ਇਹ ਨਹੀਂ ਵੀ ਚੱਲਦੀ, ਉਹ ਕੀ ਕਹਿੰਦੇ ਹੁੰਦੇ ਆ।
ਠੀਕ ਹੈ, ਹਾਂ, ਉਹ ਚੱਲਦੀ ਤਾਂ ਹਰ ਕੋਈ ਚਲਾ ਲੈਂਦਾ।
ਹਾਂ, ਇਹ ਤਾਂ ਕਿ
ਮੇਰਾ ਇੱਕ ਫੰਡਾ ਆ ਵੀ ਪੈਸੇ ਨਾਲ ਹਰ ਕੋਈ ਬੰਦਾ ਵਪਾਰ ਕਰ ਲੂਗਾ, ਪਰ ਬਿਨਾਂ ਪੈਸੇ ਤੋਂ ਕਰਕੇ ਵਿਖਾਵੇ।
ਹਾਂਜੀ, ਸਹੀ ਗੱਲ ਹੈ ਜੀ।
ਆਪਾਂ ਜ਼ਿੰਦਗੀ ਜਿਸ ਦਿਨ ਦੇ ਚੱਲੇ ਆ ਬਿਨਾਂ ਪੈਸੇ ਤੋਂ ਹੀ ਕੰਮ ਕੀਤੇ ਆ।
ਹੂੰ
ਅਕਾਲ ਪੁਰਖ ਦੀ ਕਿਰਪਾ ਵੀ ਜਿਹਦੇ ਨਾਲ ਜ਼ਬਾਨ ਚੱਲਦੀ ਆ, ਪੈਸਾ ਲਾਤਾ, ਕਰੋੜ ਲਾਤਾ, ਦੋ ਲਾਤਾ, ਮਾਲਕ ਆਪੇ
ਹੂੰ ਹੂੰ
ਉਹਨੂੰ ਇਹ ਆ ਵੀ ਜੇ ਅੱਜ ਦਾ ਕਰਾਰ ਆ ਤੇ ਕੱਲ ਨਹੀਂ ਆਉਣੀ, ਅੱਜ ਸਵੇਰ ਚੜ੍ਹਨ ਤੋਂ ਪਹਿਲਾਂ ਉਹਦੇ ਕੋਲ ਆ ਜਾਓ।
ਹੂੰ
ਇਵੇਂ ਇਸ ਲਾਈਨ ਦਾ ਕੰਮ ਹੋਇਆ ਪਿਆ।
ਆਹ ਆਪਣੇ ਮਗਰਾਟਾਂ ਤੇ ਸੀਟਾਂ ਸੂਟਾਂ ਵਗੈਰਾ ਸਭ ਕੁਝ।
ਇਹ Digitrac ਦੇ ਹੋਣਗੀਆਂ ਜੀ, ਪਾਵਰ ਟਰੈਕ ਦੇ ਨਹੀਂ।
ਅੱਛਾ, ਇਹ Digitrac ਟਰੈਕ ਤੇ ਆ।
ਇਹ Digitrac model ਦੇ ਹੀ ਦਿੰਦੇ ਇਹ ਕੰਪਨੀ।
ਠੀਕ ਹੈ ਜੀ।
ਹਾਂ, ਇਹ ਸੀਟਾਂ ਇਹਦੇ ਆਉਣਗੀਆਂ। ਹਾਂ, ਦੂਸਰਾ ਜਿਹੜਾ ਫਾਈਬਰ ਛਤਰੀ ਵਗੈਰਾ ਉਹ ਸਾਰਿਆਂ ਦੇ ਆ ਜਾਊਗਾ, ਛੋਟੇ ਛੱਡ ਕੇ।
ਇਹਦੇ ਟਾਇਰ ਸਾਈਜ਼ 16 9 28,
16 ਨੂੰ 28 ਦੇ, 650 16 ਦੇ।
ਤੇ ਇਹ 4x4 ਚ ਵੀ ਆਉਂਦਾ ਜੀ?
ਨਹੀਂ, 4x4 power track ਪਹਿਲਾਂ ਵੀ ਤੁਹਾਨੂੰ ਦੱਸਿਆ, ਉਹ ਆਊਗਾ ਨੀਲੇ ਰੰਗ 'ਚ।
ਹਾਂ, ਉਹ ਨਹੀਂ ਲੈ ਜਾਊਗਾ।
ਹਾਂ, ਸੇਮ ਇੰਜਨ ਗੇਅਰ ਹਿੱਸਾ ਸਭ ਕੁਝ ਸੇਮ ਆ।
ਓਕੇ, ਜਿਹੜੇ ਵੀਰ ਨੇ,
ਹਾਂ, ਉਹ 4 ਵੀਲ ਖੜੇ ਬਾਹਰ ਆਪਣੇ ਕੋਲ।
ਹਾਂ, ਵੀ ਉਹ ਉਹਦੇ ਚ ਆਊਗਾ।
ਠੀਕ।
ਠੀਕ ਆ ਬਾਈ ਜੀ, ਠੀਕ ਆ ਜੀ।
ਕਸਟਮਰ ਦੀ ਡਿਮਾਂਡ ਆ, ਕੰਪਨੀ ਨੂੰ ਵੀ ਦੱਸਿਆ
ਹੂੰ ਹੂੰ
ਵੀ ਕਸਟਮਰ ਆਪਦੀ ਸਮਝ ਮੁਤਾਬਕ ਉਹ ਆਂਦਾ ਨਹੀਂ ਜੀ Digitrac 'ਚ, ਚਾਹੇ ਇੱਕੋ ਚੀਜ਼ ਆ, ਇੰਜਨ ਹਿੱਸਾ ਗੇਅਰ ਸਭ ਕੁਛ ਆ, ਬੋਨਟ ਵੀ ਇੱਕੋ ਆ, ਰੰਗ ਚੇਂਜ ਆ, ਪਰ ਕਸਟਮਰ ਕਹਿੰਦਾ ਇਹ ਗੱਲ ਮੰਗਦਾ ਜਿਹੜੀ ਤੁਸੀਂ ਕਹੀ ਆ।
ਜੋ ਚੀਜ਼ ਚਾਹੁੰਦਾ। ਹਾਂ ਹਾਂ, ਜਿਹੜੀ ਮੈਂ ਕਹੀ ਆ ਵੀ ਇਹਦੇ ਚ ਬਲੈਕ ਕਲਰ ਚ।
ਹਾਂ, ਇਹ ਕਸਟਮਰ ਕੰਪਨੀ ਤਾਂ ਵੀ ਇਹ ਗੱਲ ਪਹੁੰਚਾਈ ਵੀ Digitrac ਨੂੰ ਵੀ 4 ਵੀਲ ਕਰ ਦਿਓ।
ਕੋਈ ਗੱਲ ਨਹੀਂ। ਕੋਈ ਗੱਲ ਨਹੀਂ, ਕੰਪਨੀ ਸੁਣੇਗੀ ਜਲਦੀ, ਕਿਉਂਕਿ ਕੰਪਨੀ ਉਹੀ ਲੰਬੀ ਚੱਲਦੀ ਜਿਹੜੀ ਜ਼ਿਮੀਂਦਾਰੇ ਦੀ ਸੁਣਦੀ ਹੈ।
ਸੁਣਦੀ ਹਾਂ। ਨਹੀਂ, ਕੰਪਨੀ ਕਾਫੀ ਸਪੋਰਟ ਕਰ ਰਹੀ, ਪੰਜਾਬ ਲਈ ਵੀ ਕਰ ਰਹੀ ਆ, ਦੂਸਰੀਆਂ ਸਟੇਟਾਂ ਤੋਂ।
ਸਕਾਟ ਕੋਈ ਅੱਜ ਦਾ ਤਾਂ ਹੈ ਨਹੀਂ, ਜੇ ਸੁਣ ਰਹੀ ਤੇ ਤਾਂ ਹੀ ਚੱਲ ਰਹੀ ਨਾ।
ਹਾਂ, ਇਹ ਤਾਂ ਵੇਖੋ 1947 ਚ ਲਾਹੌਰ ਦਾ ਚੱਲਦੀ ਸੀਗੀ, ਉੱਥੋਂ ਹੀ ਇੱਥੇ ਆ ਗਈ।
ਵੀ ਉਦੋਂ ਵੀ ਪਹਿਲਾਂ ਦੀ ਆ।
ਹਾਂ, ਉਦੋਂ ਪਹਿਲਾਂ ਦੀ ਆ
ਹਾਂ, ਕਿਸੇ ਕਾਰਨ ਕਰਕੇ ਚੱਲ ਰਹੀ ਨਾ।
ਚੱਲ ਰਹੀ। ਵੈਸੇ ਮੈਨੂੰ ਲੱਗਦਾ ਵੀ ਇੰਡੀਆ ਦੀ ਨੰਬਰ 1 ਕੰਪਨੀ ਵੀ ਇਹ ਸੀ ਪਹਿਲਾਂ।
ਹੂੰ
ਨੰਬਰ 1 ਕੰਪਨੀ ਸੀ, ਕਿਉਂਕਿ ਅੱਜ ਵੀ ਵੇਖੋ ਜਿਹੜੇ ਹੁਣ ਐਸਕੋਰਟ ਕੁਬੋਟਾ ਫੋਰਨ ਜਾਂਦੇ ਆ, ਕੰਪਨੀ ਤਾਂ ਅੱਜ ਵੀ ਪਿੱਛੇ ਨਹੀਂ ਨੰਬਰ 1 ਤੋਂ।
ਠੀਕ ਹੈ। ਹੂੰ ਹੂੰ ਨੰਬਰ 1, ਹਾਂ।
ਹਾਂ।
ਇਹਨਾਂ ਦੇ ਐਕਸਪੋਰਟ ਹੁੰਦੀ ਆ?
ਹਾਂ, ਹੁੰਦੇ ਆ, ਬਾਹਰ ਜਾਂਦੇ।
ਬਾਹਰ ਜਾਂਦੇ ਆ
ਈ ਕੁਬੋਟਾ ਲਿਖਿਆ ਹੋਊਗਾ ਉੱਤੇ, ਸਕਾਟ ਈ ਕੁਬੋਟਾ।
ਉੱਥੇ? ਈ ਕੁਬੋਟਾ, ਠੀਕ ਹੈ ਜੀ।
ਕਲਰ ਵੀ ਉਹਦਾ ਜਿਹੜਾ ਦੂਸਰਾ ਹੋਊਗਾ ਸੰਤਰੀ।
ਸੰਤਰੀ, ਠੀਕ ਹੈ ਜੀ।
ਸੰਤਰੀ ਕਲਰ ਹੁੰਦਾ, ਸੰਤਰੀ ਹੁੰਦਾ।
ਇਹ ਤਾਂ ਲੰਮਾ ਹੱਥ ਮਾਰੀ ਫਿਰਦੇ ਆ। ਲਓ ਜੀ, ਆਪਣਾ ਸਰਪੰਚ ਸਾਹਿਬ ਮਾੜੀ ਲੋਕੇਸ਼ਨ ਆਪਾਂ ਵੀਰਾਂ ਨੂੰ ਦੱਸ ਦਈਏ ਆਪਾਂ।
ਆਪਣਾ ਐਡਰੈਸ ਉਹੀ ਆ, ਮਖੂ ਰੋਡ ਜੀਰਾ।
ਜੀਰਾ ਸ਼ਹਿਰ,
ਇਸ ਟਾਈਮ ਆਪਾਂ ਜੀਰੇ ਖੜੇ ਆ, ਮਖੂ ਰੋਡ ਤੇ ਆ।
ਹਾਂ ਹਾਂਜੀ ਹਾਂਜੀ ਹਾਂਜੀ, ਤੇ
ਠੀਕ ਹੈ ਜੀ। ਤੇ ਫਿਰੋਜ਼ਪੁਰ ਆਪਣਾ ਹੈਗਾ ਨਿਊ ਸਤੀਏ ਵਾਲਾ, ਜੀਰਾ ਰੋਡ ਫਿਰੋਜ਼ਪੁਰ।
ਠੀਕ ਹੈ ਜੀ।
ਹਾਂਜੀ।
ਵੀ ਆਪਾਂ ਕਹਿਣ ਦਾ ਮਤਲਬ ਫਿਰੋਜ਼ਪੁਰ ਜੀਰਾ ਦੋਨੇ, ਫਿਰੋਜ਼ਪੁਰ ਦਾ ਜ਼ਿਲ੍ਹਾ ਸਾਰੇ ਕਵਰ ਕਰਾਂਗੇ ਆਪਾਂ।
ਕਿਉਂਕਿ ਕੰਪਨੀ ਨਾ ਹੁਣ ਜ਼ਿਆਦਾ ਵੀ ਕੰਪਨੀਆਂ ਹੀ ਕਰਨ ਲੱਗ ਪਈਆਂ ਵੀ ਡੀਲਰਸ਼ਿਪ ਨੂੰ ਡਿਸਟ੍ਰਿਕਟ ਦਿੰਦੀਆਂ।
ਡਿਸਟ੍ਰਿਕਟ ਦੇ।
ਹਾਂ, ਤੁਸੀਂ ਬ੍ਰਾਂਚ ਕਿੱਥੇ ਖੋਲ੍ਹਦੇ ਹੋ, ਨਹੀਂ ਖੋਲ੍ਹਦੇ ਹੋ, ਤੇ ਜਿਹੜਾ ਏਰੀਆ ਉਹ ਡਿਸਟ੍ਰਿਕਟ ਵਾਈਜ਼ ਹੁੰਦਾ।
ਹਾਂਜੀ। ਤੇ ਨੰਬਰ ਬਾਈ ਜੀ ਦਾ ਮੈਂ ਡਿਸਪਲੇ ਤੇ ਲਾ ਹੀ ਦੇਣਾ, ਉਹ ਤਾਂ ਵੀਰਾਂ ਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਤੁਸੀਂ ਕੋਈ ਵੀ ਤੁਹਾਨੂੰ ਇਨਕੁਆਇਰੀ ਆ, ਕੋਈ ਨਵਾਂ ਟਰੈਕਟਰ ਤੁਸੀਂ ਖਰੀਦਣਾ, ਉਹ ਬਾਈ ਜੀ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਤੇ ਦਿਓ ਆਗਿਆ ਸਾਨੂੰ, ਜੇ ਕੋਈ ਸਾਡੇ ਤੋਂ ਅੱਜ ਕਮੀ ਰਹਿ ਗਈ ਆ, ਕੋਸ਼ਿਸ਼ ਕਰਾਂਗੇ ਅਸੀਂ ਜੇ ਅੱਜ ਹੋ ਸਕੇ, ਨਹੀਂ ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਪੂਰੀ ਡਿਟੇਲ 'ਚ ਤੁਹਾਨੂੰ ਕੱਲੀ ਕੱਲੀ ਚੀਜ਼ ਉਹਦੇ ਬਾਰੇ, ਹਨਾ ਸਰਦਾਰ?
ਕਈ ਵਾਰੀ ਕੋਈ ਚੀਜ਼ ਵੱਧ ਘੱਟ ਬੋਲੀ ਜਾਂਦੀ ਆ, ਉਹ ਮਾਫੀ।
ਹਾਂ, ਉਹਦੇ ਲਈ ਮਾਫੀ ਆ। ਹਾਂ, ਉਹਦੇ ਲਈ ਮਾਫੀ ਆ, ਬਹਿਸ ਬਸੀਆ ਨਾ ਕਰਿਓ।
ਹਾਂ, ਉਹਦੇ ਲਈ ਮਾਫੀ ਆ, ਕਿਉਂਕਿ ਕਈ ਵਾਰੀ ਦੱਸਣ ਲੱਗਿਆ ਹੀ ਫਰਕ ਪੈ ਜਾਂਦਾ।
ਹੂੰ ਹੂੰ ਪੈ ਜਾਂਦਾ, ਪੈ ਜਾਂਦਾ।
ਠੀਕ ਆ, ਉਹ ਕਿਸੇ ਨੂੰ ਵੀ ਹੋਵੇ ਆ ਕੇ ਚੈੱਕ ਕਰ ਸਕਦਾ, ਟਰੈਕਟਰ ਖੜੇ ਆ।
ਹੂੰ ਹਾਂ, ਮੈਂ ਕਿਹਾ ਚਲਾ ਕੇ ਦੇਖੋ, ਟਰਾਈ ਲੈਣੀ ਟਰਾਈ ਲਓ।
ਠੀਕ ਹੈ, ਚਲਾ ਕੇ ਵੇਖੋ, ਡੈਮੋ ਲੈਣੀ ਆ ਡੈਮੋ ਲਓ।
ਹਾਂ ਹਾਂ
ਤੇ ਕਈ ਹੁੰਦੇ ਆ ਵੀ ਗੱਲ ਨੂੰ ਚੱਕਣ ਵਾਲੇ ਹੁੰਦੇ ਆ।
ਹਾਂ,
ਠੀਕ ਹੈ ਨਾ, ਉਹ ਕਈ ਜੋ ਤੇਰੇ ਵਰਗੇ ਵੀਰ ਜਿਹੜੇ ਯੂਟਿਊਬਰ ਆ ਨਾ, ਉਹ ਡੀਲਰ ਵੀ ਹੈਗੇ ਆ, ਉਹ ਫਿਰ ਥੋੜਾ ਜਿਹਾ ਗੱਲ ਚੁੱਭਦੀ ਆ ਜਦੋਂ ਸਹੀ ਗੱਲ ਦੱਸੀਏ, ਸੱਚਾਈ ਦੱਸੀਏ, ਉਦੋਂ ਫਿਰ ਚੁੱਭਦੀ।
ਹੂੰ ਸਹੀ ਗੱਲ ਹੈ ਜੀ।
ਉਹ ਇੱਕ ਨੇ ਪਿੱਛੇ ਜੇ ਬਹੁਤ ਤੜਫਿਆ।
ਹਾਂ, ਉਹ ਹੈ ਤਾਂ ਬਾਈ, ਚਲੋ ਮੇਰੇ ਤੋਂ।
ਉਹ ਉਸੇ ਬ੍ਰਾਂਡ ਤੇ ਗੱਲ ਕਰਾਂਗੇ ਨਾ ਜਾ ਕੇ ਆਪਾਂ ਜਦੋਂ ਉੱਥੇ ਜਾਵਾਂਗੇ।
ਹਾਂ, ਚਲੋ ਦਿਓ ਆਗਿਆ ਸਾਨੂੰ, ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ।
ਹਾਂ, ਕੋਈ ਗੱਲ।
ਤੇ ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ ਤੇ ਕਿੱਦਾਂ ਦਾ ਲੱਗਾ ਤੁਹਾਨੂੰ ਟਰੈਕਟਰ ਬਲੈਕ ਪੈਂਥਰ, ਸਰਪੰਚ ਸਾਹਿਬ ਦੇ ਕਹਿਣ ਕੋਲੋਂ ਕਾਲਾ ਘੋੜਾ।
ਕਾਲਾ ਘੋੜਾ ਪੰਜਾਬੀ।
ਅੰਗਰੇਜ਼ੀ ਨਹੀਂ ਆਉਂਦੀ ਸਾਨੂੰ, ਕਾਲਾ ਘੋੜਾ।
ਆਹੋ,
ਦਓ ਆਗਿਆ ਸਾਰੇ ਵੀਰਾਂ ਨੂੰ, ਸਤਿ ਸ਼੍ਰੀ ਅਕਾਲ ਜੀ।
ਠੀਕ ਹੈ, ਸਤਿ ਸ੍ਰੀ ਅਕਾਲ।